ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਚੁੰਗਥਾਂਗ ਵਿਖੇ ਪਹੁੰਚ ਗਏ ਸਨ। ਇਹ ਇਲਾਕਾ ਸਿੱਕਮ ਵਿੱਚ ਆਉਂਦਾ ਸੀ। ਗਿਆਨੀ ਗਿਆਨ ਸਿੰਘ ਜੀ ਨੇ ਆਪਣੇ ਗ੍ਰੰਥ ਤਵਾਰੀਖ ਗੁਰੂ ਖਾਲਸਾ ਵਿੱਚ ਇਸ ਨੂੰ ਕੰਚਨਜੰਗਾ ਪਰਬਤ ਲਿਖਿਆ ਹੈ। ਇਸ ਸਥਾਨ ਤੇ ਉਸ ਸਮੇਂ ਬੁੱਧ ਧਰਮ ਦਾ ਬਹੁਤ ਬੋਲਬਾਲਾ ਸੀ। ਬੋਧੀ ਲੋਕ ਵੇਦ ਸ਼ਾਸਤਰਾਂ ਜਾਂ ਕਿਸੇ ਤਰ੍ਹਾਂ ਦੇ ਦੇਵੀ ਦੇਵਤੇ ਨੂੰ ਨਹੀਂ ਮੰਨਦੇ ਸਨ। ਉਹ ਆਪਣੇ ਗੁਰੂ ਨੂੰ ਲਾਮਾ ਕਹਿੰਦੇ ਸਨ। ਉਹ ਆਪਣੇ ਗੁਰੂ ਨੂੰ ਹੀ ਪਰਮੇਸ਼ਰ ਦਾ ਰੂਪ ਮੰਨ ਕੇ ਪੂਜਦੇ ਸਨ। ਗੁਰੂ ਨਾਨਕ ਦੇਵ ਜੀ ਨੇ ਉਹਨਾਂ ਨੂੰ ਦੱਸਿਆ ਕਿ ਗੁਰੂ ਸਿਰਫ ਪਰਮੇਸ਼ਰ ਨੂੰ ਮਿਲਣ ਦਾ ਮਾਰਗ ਦੱਸਦਾ ਹੈ, ਪਰਮੇਸ਼ਰ ਤਾਂ ਕਣ ਕਣ ਦੇ ਵਿੱਚ ਸਮੋਇਆ ਹੋਇਆ ਹੈ। ਸਾਨੂੰ ਉਸ ਨਿਰਗੁਣ ਪਰਮੇਸ਼ਰ ਦੀ ਭਗਤੀ ਕਰਨੀ ਚਾਹੀ ਹੀ ਚਾਹੀਦੀ ਹੈ, ਤਾਂ ਹੀ ਸਾਡਾ ਭਲਾ ਹੋ ਸਕਦਾ ਹੈ। ਉਹਨਾਂ ਲੋਕਾਂ ਨੇ ਗੁਰੂ ਜੀ ਦਾ ਉਪਦੇਸ਼ ਮੰਨ ਕੇ ਸਰਬ ਸ਼ਕਤੀਮਾਨ ਪਰਮੇਸ਼ਰ ਦੀ ਕੀਰਤੀ ਗਾਇਨ ਕਰਨੀ ਸ਼ੁਰੂ ਕਰ ਦਿੱਤੀ ਸੀ। ਜਿਹੜੇ ਲੋਕ ਗੁਰੂ ਜੀ ਦਾ ਉਪਦੇਸ਼ ਲੈ ਕੇ ਗੁਰੂ ਦੇ ਸਿੱਖ ਹੋ ਗਏ ਸਨ, ਉਹਨਾਂ ਨੇ ਗੁਰੂ ਗੁਰੂ ਜੀ ਨੂੰ ਗੁਰੂ ਨਾਨਕ ਲਾਮਾ ਸਾਹਿਬ ਕਹਿਣਾ ਸ਼ੁਰੂ ਕਰ ਦਿੱਤਾ ਸੀ। ਗੁਰੂ ਜੀ ਨੇ ਉੱਥੇ ਰੱਬੀ ਬਾਣੀ ਦਾ ਕੀਰਤਨ ਗਾਇਨ ਕੀਤਾ। ਸਾਰਾ ਪਹਾੜੀ ਇਲਾਕਾ ਉਹਨਾਂ ਕੀਰਤਨ ਦੀਆਂ ਇਲਾਹੀ ਧੁਨਾਂ ਨਾਲ ਗੂੰਜ ਉੱਠਿਆ ਸੀ। ਉਸ ਸਮੇਂ ਉੱਥੋਂ ਦੇ ਲੋਕ ਇੱਕ ਦਾਨਵ ਤੋਂ ਬਹੁਤ ਪਰੇਸ਼ਾਨ ਸਨ ਅਤੇ ਉਹ ਸਦਾ ਦੁਖੀ ਰਹਿੰਦੇ ਸਨ। ਕੀਰਤਨ ਦੀਆਂ ਧੁਨਾਂ ਸਰਵਣ ਕਰਕੇ ਉਹਨਾਂ ਲੋਕਾਂ ਦਾ ਮਨ ਕੁਛ ਸ਼ਾਂਤ ਹੋ ਗਿਆ ਸੀ। ਉਹ ਲੋਕ ਚੱਲ ਕੇ ਗੁਰੂ ਜੀ ਦੇ ਚਰਨਾਂ ਵਿੱਚ ਆਏ ਅਤੇ ਆਪਣੇ ਪਰੇਸ਼ਾਨੀ ਦਾ ਕਾਰਨ ਗੁਰੂ ਜੀ ਨੂੰ ਦੱਸਿਆ। ਗੁਰੂ ਜੀ ਨੇ ਉਹਨਾਂ ਨੂੰ ਕਿਹਾ ਕਿ ਚਿੰਤਾ ਨਾ ਕਰੋ, ਕਰਤਾਰ ਭਲੀ ਕਰੇਗਾ। ਦਾਨਵ ਉੱਤੋਂ ਪਹਾੜੀ ਤੋਂ ਗੁਰੂ ਜੀ ਨੂੰ ਉਹਨਾਂ ਨਾਲ ਬਚਨ ਕਰਦੇ ਵੇਖ ਰਿਹਾ ਸੀ। ਉਹ ਬਹੁਤ ਕ੍ਰੋਧ ਵਿੱਚ ਆ ਗਿਆ ਅਤੇ ਉਸਨੇ ਇੱਕ ਵੱਡਾ ਪੱਥਰ ਗੁਰੂ ਜੀ ਵੱਲ ਰੋੜ ਦਿੱਤਾ ਸੀ। ਗੁਰੂ ਜੀ ਨੇ ਜਦ ਉਹ ਪੱਥਰ ਨੂੰ ਆਪਣੀ ਖੂੰਡੀ ਨਾਲ ਰੋਕਿਆ ਤਾਂ ਉਹ ਭਾਰੀ ਭਰਕਮ ਪੱਥਰ ਮੋਮ ਵਾਂਗ ਪਿਘਲ ਗਿਆ ਸੀ। ਗੁਰੂ ਜੀ ਦਾ ਇਹ ਕੌਤਕ ਵੇਖ ਕੇ ਦਾਨਵ ਪਹਾੜੀ ਤੋਂ ਹੇਠਾਂ ਉਤਰ ਆਇਆ ਅਤੇ ਉਹ ਦਾਨਵ ਗੁਰੂ ਜੀ ਦੇ ਚਰਨੀਂ ਪੈ ਗਿਆ ਸੀ ਆਪੇ ਅਤੇ ਆਪਣੀ ਕੀਤੀ ਹੋਈ ਗਲਤੀ ਦੀ ਮਾਫੀ ਮੰਗ ਲਈ ਸੀ। ਗੁਰੂ ਜੀ ਨੇ ਉਸ ਨੂੰ ਉਪਦੇਸ਼ ਕੀਤਾ ਕਿ ਹੁਣ ਅੱਗੇ ਤੋਂ ਪ੍ਰਭੂ ਦੀ ਭਗਤੀ ਕਰਨੀ, ਕਿਸੇ ਨੂੰ ਪਰੇਸ਼ਾਨ ਨਹੀਂ ਕਰਨਾ। ਉਸ ਤੋਂ ਬਾਅਦ ਉਸ ਦਾਨਵ ਨੇ ਲੋਕਾਂ ਨੂੰ ਪਰੇਸ਼ਾਨ ਕਰਨਾ ਛੱਡ ਦਿੱਤਾ ਸੀ। ਉਸ ਇਲਾਕੇ ਵਿੱਚ ਸ਼ਾਕਾਹਾਰੀ ਭੋਜਨ ਦੀ ਬਹੁਤ ਕਮੀ ਸੀ। ਉੱਥੇ ਅਨਾਜ ਦੀ ਖੇਤੀ ਬਿਲਕੁਲ ਨਹੀਂ ਹੁੰਦੀ ਸੀ, ਇਸ ਲਈ ਜ਼ਿਆਦਾਤਰ ਲੋਕ ਮਾਸਾਹਾਰੀ ਸਨ। ਕੁਝ ਸੰਗਤ ਨੇ ਗੁਰੂ ਜੀ ਨੂੰ ਬੇਨਤੀ ਕੀਤੀ ਕਿ ਸਾਡੇ ਤੇ ਕਿਰਪਾ ਕਰੋ ਤਾਂ ਕਿ ਸਾਡੇ ਇਲਾਕੇ ਵਿੱਚ ਵੀ ਅਨਾਜ ਦੀ ਖੇਤੀ ਹੋਵੇ ਤੇ ਇਹ ਇਲਾਕਾ ਖੁਸ਼ਹਾਲ ਹੋ ਜਾਵੇ। ਗੁਰੂ ਜੀ ਨੇ ਆਪਣੇ ਨਾਲ ਲਿਆਂਦੇ ਚਾਵਲਾਂ ਵਿੱਚੋਂ ਇੱਕ ਮੁੱਠੀ ਭਰ ਕੇ ਭਾਈ ਮਰਦਾਨਾ ਜੀ ਨੂੰ ਕਿਹਾ ਕਿ ਉੱਥੇ ਜਾ ਕੇ ਨਜ਼ਦੀਕ ਖੇਤਾਂ ਵਿੱਚ ਖਿਲਾਰ ਦਿਓ। ਜਦ ਭਾਈ ਮਰਦਾਨਾ ਜੀ ਨੇ ਉਹ ਚਾਵਲਾਂ ਦੀ ਮੁੱਠੀ ਉੱਥੇ ਖੇਤਾਂ ਵਿੱਚ ਖਿਲਾਰ ਦਿੱਤੀ ਤਾਂ ਉਹਨਾਂ ਖੇਤਾਂ ਵਿੱਚ ਚਾਵਲ ਦੀ ਖੇਤੀ ਸ਼ੁਰੂ ਹੋ ਗਈ। ਅਜੇ ਤੱਕ ਵੀ ਉਹਨਾਂ ਖੇਤਾਂ ਵਿੱਚ ਚੁੰਗਥਾਮ ਪਿੰਡ ਦੀ ਪੰਚਾਇਤ ਉਸ ਜ਼ਮੀਨ ਉੱਪਰ ਚਾਵਲ ਦੀ ਖੇਤੀ ਕਰਦੀ ਹੈ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੇ ਵੀ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਚਾਵਲ ਛਕੇ। ਚਾਵਲ ਛਕ ਕੇ ਭਾਈ ਮਰਦਾਨਾ ਜੀ ਨੇ ਗੁਰੂ ਜੀ ਕੋਲ ਬੇਨਤੀ ਕੀਤੀ ਕਿ ਗੁਰੂ ਜੀ, ਜਲ ਛਕਣ ਦੀ ਤਮੰਨਾ ਹੈ। ਗੁਰੂ ਜੀ ਨੇ ਪਿਘਲ ਚੁੱਕੇ ਪੱਥਰ ਵੱਲ ਇਸ਼ਾਰਾ ਕੀਤਾ ਤਾਂ ਉਸ ਪੱਥਰ ਵਿੱਚ ਜਲ ਪ੍ਰਗਟ ਹੋ ਗਿਆ ਸੀ। ਭਾਈ ਬਾਲਾ ਜੀ ਅਤੇ ਭਾਈ ਮਰਦਾਨਾ ਜੀ ਨੇ ਉੱਥੋਂ ਠੰਡਾ ਅਤੇ ਮਿੱਠਾ ਜਲ ਛਕਿਆ ਅਤੇ ਉਹਨਾਂ ਦੀ ਪਿਆਸ ਬੁਝ ਗਈ ਸੀ। ਅਜੇ ਤੱਕ ਵੀ ਬਹੁਤ ਸਾਰੀ ਸੰਗਤ ਆਪਣੇ ਦੁੱਖਾਂ ਦਰਦਾਂ ਤੋਂ ਛੁਟਕਾਰਾ ਪਾਉਣ ਦੇ ਲਈ ਇੱਥੋਂ ਜਲ ਲੈ ਕੇ ਜਾਂਦੇ ਹਨ। ਇੱਥੋਂ ਜਿੰਨਾ ਮਰਜ਼ੀ ਜਲ ਸੰਗਤ ਕੱਢ ਲਵੇ, ਪੱਥਰ ਵਿੱਚੋਂ ਉਨਾ ਹੀ ਜਲ ਪਿੱਛਿਓਂ ਆ ਜਾਂਦਾ ਹੈ। ਨਾ ਤਾਂ ਇਹ ਜਲ ਉੱਥੋਂ ਬਾਹਰ ਡੁੱਲਦਾ ਹੈ ਅਤੇ ਨਾ ਹੀ ਕਦੇ ਖਤਮ ਹੁੰਦਾ ਹੈ। ਜਦ ਸ੍ਰੀ ਗੁਰੂ ਨਾਨਕ ਦੇਵ ਜੀ ਉਸ ਉੱਥੋਂ ਅੱਗੇ ਜਾਣ ਲਈ ਤਿਆਰ ਹੋਏ ਤਾਂ ਸੰਗਤਾਂ ਨੇ ਉਹਨਾਂ ਤੋਂ ਨਿਸ਼ਾਨੀ ਮੰਗੀ ਤਾਂ ਕਿ ਉਸ ਨਿਸ਼ਾਨੀ ਨੂੰ ਵੇਖ ਕੇ ਉਹਨਾਂ ਨੂੰ ਗੁਰੂ ਜੀ ਦੀ ਯਾਦ ਤਾਜ਼ਾ ਹੋ ਜਾਇਆ ਕਰੇਗੀ। ਸ੍ਰੀ ਗੁਰੂ ਨਾਨਕ ਦੇਵ ਜੀ ਨੇ ਉੱਥੇ ਜ਼ਮੀਨ ਵਿੱਚ ਆਪਣੀ ਖੂੰਡੀ ਗੱਡ ਦਿੱਤੀ ਸੀ। ਉਸ ਖੂੰਡੀ ਤੋਂ ਇੱਕ ਹਰਿਆ ਭਰਿਆ ਦਰਖਤ ਬਣ ਗਿਆ ਸੀ।
ਉਹ ਦਰਖਤ ਵੀ ਖੂੰਡੀ ਵਾਂਗ ਹੀ ਸੀ ਅਤੇ ਉਸ ਨੂੰ ਖੂੰਡੀ ਵਰਗੀਆਂ ਹੀ ਟਾਹਣੀਆਂ ਲੱਗਦੀਆਂ ਸਨ। ਉਹ ਦਰਖਤ ਅਜੇ ਤੱਕ ਵੀ ਉਸ ਸਥਾਨ ਤੇ ਮੌਜੂਦ ਹੈ। ਸਥਾਨਕ ਭਾਸ਼ਾ ਵਿੱਚ ਇਸ ਨੂੰ ਚਲੂਨੇ ਦਾ ਦਰਖਤ ਕਹਿੰਦੇ ਹਨ। ਆਮ ਤੌਰ ਤੇ ਚਲੂਨੇ ਦਾ ਦਰਖ ਦਰਖਤ ਸਿੱਧਾ ਉੱਪਰ ਨੂੰ ਜਾਂਦਾ ਹੈ, ਪਰ ਗੁਰੂ ਜੀ ਦੇ ਕਰ ਕਮਲਾਂ ਨਾਲ ਉਹਨਾਂ ਦੀ ਖੂੰਡੀ ਵਿੱਚੋਂ ਪ੍ਰਾਪਤ ਹੋਇਆ ਦਰਖਤ ਇੱਕ ਖੂੰਡੀ ਦੇ ਆਕਾਰ ਦਾ ਹੈ ਅਤੇ ਇਹ ਇਸ ਇਲਾਕੇ ਵਿੱਚ ਆਪਣੀ ਕਿਸਮ ਦਾ ਇਕਲੌਤਾ ਦਰਖਤ ਹੈ। ਗੁਰੂ ਜੀ ਦੀ ਯਾਦ ਵਿੱਚ ਗੁਰਦੁਆਰਾ ਸ੍ਰੀ ਗੁਰੂ ਨਾਨਕ ਲਾਮਾ ਚੁੰਗਥਾਮ ਸਿੱਕਮ ਦੀ ਇਹ ਇਮਾਰਤ ਦਾ ਨਿਰਮਾਣ ਬਾਬਾ ਹਰਬੰਸ ਸਿੰਘ ਜੀ ਦਿੱਲੀ ਵਾਲਿਆਂ ਨੇ ਕਰਵਾਇਆ ਅਤੇ ਪੂਰੇ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਉਹਨਾਂ ਦੀ ਦੇਖ ਰੇਖ ਵਿੱਚ ਚੱਲ ਰਿਹਾ ਹੈ। ਇਸ ਸਥਾਨ ਤੇ ਯਾਤਰੀਆਂ ਦੇ ਨਿਵਾਸ ਲਈ ਇੱਕ ਸੁੰਦਰ ਯਾਤਰੀ ਨਿਵਾਸ ਬਣਿਆ ਹੋਇਆ ਹੈ ਅਤੇ ਚੌਵੀ ਘੰਟੇ ਗੁਰੂ ਕਾ ਲੰਗਰ ਚੱਲਦਾ ਹੈ। ਗੁਰ ਇਤਿਹਾਸ ਸੁਣਾਉਂਦਿਆਂ ਮੇਰੇ ਕੋਲੋਂ ਬਹੁਤ ਸਾਰੀਆਂ ਭੁੱਲਾਂ ਹੋ ਜਾਂਦੀਆਂ ਹਨ। ਗੁਰੂ ਜੀ ਅਤੇ ਗੁਰੂ ਕੀ ਸੰਗਤ ਬਖਸ਼ਣਹਾਰ ਹੈ, ਬਖਸ਼ ਦੇਣਾ। ਇਹ ਸਾਖੀ ਅੱਗੇ ਹੋਰ ਸੰਗਤਾਂ ਵਿੱਚ ਸ਼ੇਅਰ ਕਰ ਦੇਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।